ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਨੈਣੇਵਾਲ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਭਣ ਮੱਝ ਵਿਕਾਊ ਆ ਜੀ, ਮਗਰ ਹੈਗਾ ਕੱਟਾ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਠੀਕ ਹੈ ਜੀ। ਜੀਮੀਦਾਰ ਭਰਾ, ਠੀਕ ਹੈ ਜੀ, ਕੋਈ ਵਪਾਰ ਦਾ ਕੰਮ ਨਹੀਂ। ਠੀਕ ਹੈ ਜੀ। ਪਿੰਡ ਨੈਣੇਵਾਲ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਗੁਰਦਿਆਲ ਬਾਈ।
ਪਿੰਡ?
ਪਿੰਡ ਨੈਣੇਵਾਲ, ਬਰਨਾਲਾ ਬਾਈ।
ਜ਼ਿਲ੍ਹਾ? ਠੀਕ ਹੈ। ਨੇੜੇ ਨੇੜੇ ਪਿੰਡ ਕਿਹੜੇ ਪੈਂਦੇ ਬਈ ਆਪਣੇ?
ਨੇੜੇ ਸੰਧੂ ਕਲਾ, ਸੰਨਾ ਗੁਲਾਬ ਸਿੰਘ ਵਾਲਾ, ਬਾਕੀ ਭਦੌੜ ਆ ਜੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਵੀ ਮੱਝ ਦੀ ਜਾਣਕਾਰੀ ਦਿਓ ਆਪਣੀ ਦੀ।
ਮੱਝ ਬਾਈ ਪੰਜ ਮਹੀਨੇ ਦੀ ਗੱਭਣ ਆ, ਪੰਜ ਕਿਲੋ ਦੁੱਧ ਆ, ਤੇ ਕੋਈ ਵੀ ਬੰਦਾ ਆਪਦੀ ਤਸੱਲੀ ਕਰਕੇ ਲਿਜਾ ਸਕਦਾ ਹੈਗਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂ, ਚੈੱਕ।
ਹਾਂਜੀ ਵੀ ਰੇਟ ਇਹਦਾ?
ਬਾਈ ਰੇਟ ਫੋਨ ਤੇ ਕਰ ਲਾਂਗੇ।
ਤੁਹਾਡੀ ਚੈੱਕ ਕਰਵਾਈ ਵੀ ਅਗਲਾ ਚੈੱਕ ਕਰਵਾ ਸਕਦਾ ਜੀ।
ਹਾਂ, ਅਗਲਾ ਚੈੱਕ ਕਰਵਾ ਸਕਦਾ, ਸਾਡੀ ਕਰਵਾਈ ਵੀ ਆ।
ਠੀਕ ਹੈ ਜੀ। ਤੋਰ ਦੋ ਭਰਾ ਨੂੰ। ਲੋ ਭਰਾ ਚੈੱਕ ਕਰ ਸਕਦੇ ਆ। ਠੀਕ ਹੈ। ਮੱਝ ਚੰਗੀ ਪਲੀ ਪਲੋਸੀ ਆ। ਠੀਕ ਹੈ ਜੀ। ਬਾਕੀ ਤੁਹਾਨੂੰ ਤੋਰਾ ਦਿਖਾਉਣੇ। ਲਓ ਜੀ, ਤੁਹਾਨੂੰ ਦਿਖਾਉਣੇ ਤੋਰਾ। ਠੀਕ ਹੈ ਜੀ। ਕੱਦ ਬੈੱਡ ਸੁੱਖ ਨਾਲ ਚੰਗੀ ਪਲੀ ਪਲੋਸੀ ਆ। ਬਾਈ ਦੀ ਚੈੱਕ ਕਰਵਾਈ ਵੀ ਆ। ਬਾਈ ਤਾਜੀ ਹੇਠਾਂ ਦੁੱਧ ਕਿੰਨਾ ਸੀ?
ਤਾਜੀ ਹੇਠਾਂ ਬਾਈ ਚੌਦਾਂ ਕਿਲੋ ਦੁੱਧ ਸੀਗਾ।
ਚੌਦਾਂ ਲੀਟਰ। ਠੀਕ ਹੈ ਜੀ। ਮਾੜਾ ਰੋਕੋਗੇ, ਮੈਂ ਥਣ ਦੇ ਲੇਵਾ ਦਿਖਾ ਦੀ। ਰੋਕ ਲਓ ਬਸ ਇੱਥੇ ਜੇ ਰੁਕਦੀ ਆ। ਲਓ ਜੀ, ਪੰਜ ਲੀਟਰ ਦੁੱਧ ਆ, ਚੈੱਕ ਕਰ ਸਕਦੇ ਭਰਾ। ਲਓ ਜੀ, ਥਣ ਚੈੱਕ ਕਰ ਸਕਦੇ ਹੋ। ਚਾਹੇ ਦੋ ਡੰਗ ਚੋ ਕੇ ਲੈ ਜੀ ਤਸੱਲੀ ਕਰਕੇ।
ਹਾਂ, ਚੋ ਕੇ ਲੈ ਜਾ ਬਾਈ, ਠੰਡੀ ਸੀਲ ਆ ਗਈ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਮਗਰ ਕੱਟਾ ਹੈ ਜੀ। ਠੀਕ ਹੈ ਜੀ। ਲਓ ਜੀ, ਚੰਗੀ ਪਲੀ ਪਲੋਸੀ ਆ। ਰੇਟ ਬਾਈ ਜਾਇਜ਼ ਹੀ ਹੋਊਗਾ?
ਹਾਂ ਬਾਈ, ਰੇਟ ਜਾਇਜ਼ ਹੋਊਗਾ।
ਠੀਕ ਹੈ ਜੀ। ਲਓ ਭਰਾ ਕੱਟਾ ਦੇਖ ਸਕਦੇ ਹੋ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਪਿੱਠ ਪੂੜਾ ਮੱਝ ਦਾ, ਚੰਗੀ ਪਲੀ ਪਲੋਸੀ ਆ। ਠੀਕ ਹੈ ਜੀ। ਫੇਸ ਬਿਊਟੀ ਦੇਖ ਸਕਦੇ ਹੋ। ਲਓ ਜੀ, ਇੱਕ ਵਾਰ ਫਿਰ ਦਿਖਾ ਦਿੰਦੇ ਆ ਲੇਵਾ। ਹੁਣ ਤਾਂ ਚੋਈ ਵੀ ਆ ਸਵੇਰ ਦੀ, ਤੇ ਬਾਈ ਕਹਿੰਦਾ ਚੈੱਕ ਕਰਵਾ ਕੇ ਤਸੱਲੀ ਕਰਾ ਕੇ ਲਿਜਾ ਸਕਦੇ ਹੋ, ਚੈੱਕ ਵੀ ਕਰਵਾ ਸਕਦੇ ਹੋ ਤੇ ਦੁੱਧ ਵੀ ਚੈੱਕ ਕਰ ਸਕਦੇ ਹੋ ਦੋ ਡੰਗ ਚੋ ਕੇ। ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.